ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ।
ਆਦ ਸੱਚ, ਆਦ ਦਾ ਮਤਲਬ ਹੁੰਦਾ ਮੁੱਢ, ਸ਼ੁਰੂ। ਆਦ ਮਾਇਆ ਦਾ ਹੁੰਦਾ, ਸ੍ਰਿਸ਼ਟੀ ਦਾ ਆਦ ਹੈ ਜਾਂ ਸ੍ਰਿਸ਼ਟੀ ਰਚੀ ਹੈ ਇਹਦਾ ਆਦ ਹੈ। ਜੋਤ ਦਾ ਆਦ ਨਹੀਂ ਹੁੰਦਾ। ਸੰਸਾਰ ਦਾ ਆਦ ਹੈ, ਜੋਤ ਦਾ ਆਦ ਨਹੀਂ ਹੈ। ਜੋਤ ਤਾਂ ਨਾ ਜੰਮੀ ਹੈ, ਨਾ ਜੰਮਦੀ ਹੈ, ਨਾ ਮਰਦੀ ਹੈ, ਇਹਦਾ ਆਦ ਨਹੀਂ। ਜੋਤ ਅਨਾਦਿ ਹੈ। ਅਨਾਦਿ, ਅਨਾਦਿ ਕਹਿੰਦੇ ਨੇ ਆਦ ਜਿਹਦਾ ਹੋਵੇ ਨਾ, ਆਦ ਵਿਹੀਨ ਅਨਾਦਿ। ਅੱਗੇ ਆਊਗਾ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਜੋਤ ਦੀ ਗੱਲ ਹੈ। ਜੋਤ ਦਾ ਹਰ ਸਮੇਂ ਇੱਕੋ ਹੀ ਵੇਸ ਰਹਿੰਦਾ। ਜਿਵੇਂ ਸਰੀਰ ਆਪਣਾ ਬਦਲਦਾ, ਇਹਦਾ ਭੇਸ ਬਦਲਦਾ, ਅੱਡ ਅੱਡ ਜੂਨੀਆਂ ਬਦਲਦੀਆਂ ਨੇ, ਨਹੀਂ ਬਦਲਦਾ, ਇੱਕੋ ਹੀ ਵੇਸ ਰਹਿੰਦਾ। ਯੁੱਗ ਕੋਈ ਹੋਵੇ, ਤ੍ਰੇਤਾ ਹੋਵੇ, ਦੁਆਪਰ ਹੋਵੇ, ਕਲਯੁਗ ਹੋਵੇ, ਸਤਯੁਗ ਹੋਵੇ, ਜੋਤ ਦਾ ਨਹੀਂ ਬਦਲਦਾ ਹੁੰਦਾ। ਇਹਦਾ ਰੰਗ ਰੂਪ ਕੁਝ ਹੁੰਦਾ ਹੀ ਨਹੀਂ, ਵੇਸ ਕੀ ਬਦਲਣਾ, ਆਕਾਰ ਹੁੰਦਾ ਹੀ ਨਹੀਂ, ਬਦਲਣਾ ਕੀ ਹੈ। ਤੇ ਆਦ ਸੱਚ, ਸ੍ਰਿਸ਼ਟੀ ਦਾ ਮੁੱਢ ਜੋ ਹੈ ਨਾ, ਆਦ ਹੈ, ਉਹ ਜੋਤ ਹੈ, ਸੱਚ ਹੈ। ਸੱਚ ਦਾ ਮਤਲਬ ਜੋਤ। ਸੱਚ ਦਾ ਮਤਲਬ ਹੁੰਦਾ ਜੋ ਨਹੀਂ ਮਰਦਾ, ਜਿਹਦਾ ਨਹੀਂ ਨਾਸ ਹੁੰਦਾ, ਜਿਹਨੂੰ ਜਰਾ ਰੋਗ ਨਹੀਂ ਹੈ, ਉਹ ਸੱਚ ਹੈ। ਜੋ ਪੁਰਾਣਾ ਨਹੀਂ ਹੁੰਦਾ ਉਹ ਸੱਚ ਹੈ। ਸੱਚ ਪੁਰਾਣਾ ਹੋਵੇ ਨਹੀਂ, ਸੀਤਾ ਕਦੇ ਨਾ ਪਟ। ਸੱਚ ਸ੍ਰਿਸ਼ਟੀ ਦਾ ਮੁੱਢ ਹੈ, ਸੱਚ ਸ੍ਰਿਸ਼ਟੀ ਦਾ ਕਾਰਨ ਹੈ, ਸੱਚ ਨੇ ਸ੍ਰਿਸ਼ਟੀ ਪੈਦਾ ਕੀਤੀ। ਭਾਵੇਂ ਸ੍ਰਿਸ਼ਟੀ ਸੱਚ ਔਰ ਝੂਠ ਦਾ ਸੁਮੇਲ ਹੈ, ਸੱਚ ਵੀ ਹੈ ਚ ਝੂਠ ਵੀ ਹੈ, ਮਾਇਆ ਵੀ ਹੈ, ਜੋਤ ਵੀ ਹੈ। ਜੋਤ ਬਿਨਾਂ ਤਾਂ ਸ੍ਰਿਸ਼ਟੀ ਪੈਦਾ ਨਹੀਂ ਹੁੰਦੀ, ਜੂਨੀਆਂ ਨਹੀਂ ਪੈਦਾ ਹੁੰਦੀ। ਪਰ ਜੇ ਜੋਤ ਅੱਡ ਹੋਊ ਤਾਂ ਜੂਨੀ ਪੈਦਾ ਹੁੰਦੀ। ਜਿੰਨਾ ਚਿਰ ਜੋਤ ਦੋ ਥਾਂ ਨਹੀਂ ਹੁੰਦੀ, ਜੂਨੀ ਨਹੀਂ ਪੈਦਾ ਹੋ ਸਕਦੀ। ਜਿੰਨਾ ਚਿਰ ਦਾਲ ਨਹੀਂ ਹੋਊ, ਜੂਨੀ ਪੈਦਾ ਨਹੀਂ ਹੋ ਸਕਦੀ। ਇੱਕ ਅਜੂਨੀ ਹੈ, ਇੱਕ ਤਾਂ ਅਜੂਨੀ ਹੈ। ਸਵਾਲ ਜੂਨੀ ਕਾਹਦਾ? ਜੂਨੀ ਹੈ ਜਦੋਂ ਉਹਦੀ ਦਾਲ ਹੋ ਗਈ, ਡਿਵਾਈਡ ਹੋ ਗਿਆ, ਦੁਚਿੱਤੀ ਹੋ ਗਈ, ਇਹ ਚ ਦੁਚਿੱਤੀ।
ਆ ਕਰਾਂ ਆ ਨਾ ਕਰਾਂ, ਸ਼ੰਕਾ ਪੈਦਾ ਹੋ ਗਈ। ਉਦੋਂ ਇਹ ਦੋ ਥਾਂ ਹੋ ਗਿਆ। ਦੋ ਥਾਂ ਹੋ ਕੇ ਸਰੀਰ ਦੇ ਵਿੱਚ ਜੋਤ ਅੱਧੀ ਹੁੰਦੀ ਹੈ, ਸਾਬਤ ਜੋਤ ਤਾਂ ਕਦੇ ਦੇਹ ਧਾਰਨ ਕਰਦੀ ਹੋਈ ਨਹੀਂ। ਸਿੱਧਾ ਹੀ ਫਾਰਮੂਲਾ ਹੈ। ਇੱਕ ਦੇ ਨਾਲ ਦਾ ਅਜੂਨੀ ਲੱਗਿਆ ਹੋਇਆ। ਜਦ ਜੋਤ ਸਾਬਤ ਹੋਊ, ਚਾਹੇ ਪੂਰਨ ਹੋਵੇ ਚਾਹੇ ਪੂਰਨ ਨਾ ਹੋਵੇ, ਕੋਈ ਜ਼ਰੂਰੀ ਨਹੀਂ ਪੂਰਨ ਹੋਵੇ ਨਾ ਪੂਰਨ ਹੋਵੇ। ਅਪੂਰਨ ਵੀ ਜੋਤ ਸਾਬਤ ਦੀ ਸਾਬਤ ਸਾਰੀ ਦੀ ਸਾਰੀ ਜੂਨੀ 'ਚ ਨਹੀਂ ਆ ਸਕਦੀ। ਅਪੂਰਨ ਜੋਤ ਬੀਜ ਰੂਪ ਹੁੰਦੀ ਹੈ। ਬੀਜ ਅਪੂਰਨ ਹੈ, ਜੋ ਪੂਰਾ ਨਹੀਂ ਹੋਇਆ, ਯਾਨੀ ਜੰਮਣ ਦੇ ਕਾਬਿਲ ਨਹੀਂ ਹੋਇਆ ਬੀਜ। ਬੀਜ ਪਹਿਲਾਂ ਹੋ ਜਾਂਦੇ ਨੇ ਛੋਟੇ ਛੋਟੇ, ਵਿੱਚ ਦੁੱਧ ਹੁੰਦਾ, ਪਾਣੀ ਹੁੰਦਾ। ਜੇ ਉਹਨੂੰ ਕੱਚੇ ਨੂੰ ਤੋੜ ਲਈਏ, ਕੱਢ ਲਈਏ ਤੇ ਬੀਜ ਇਹ ਨਹੀਂ ਜੰਮਦਾ। ਜਿੰਨਾ ਚਿਰ ਪੂਰਨ ਬੀਜ ਨਹੀਂ ਹੋ ਜਾਂਦਾ, ਓਨਾ ਚਿਰ ਇਹ ਨਾਮ ਦਾ ਬੀਜ ਨਹੀਂ ਬਣਦਾ, ਜੰਮਦਾ ਨਹੀਂ। ਜਦ ਪੂਰਨ ਜੋਤ ਜਗ੍ਹਾ ਘਟ ਮੈਂ ਫੇਰ ਇਹ ਪੂਰਾ ਬੀਜ ਹੋਇਆ। ਪਰ ਜਿੰਨਾ ਚਿਰ ਬੀਜ ਹੈ ਓਨਾ ਚਿਰ ਵੀ ਸੋਝੀ ਕੋਈ ਨਹੀਂ। ਸੋਝੀ ਇਹਨੂੰ ਜਦ ਹੁੰਦੀ ਹੈ ਜਦ ਧੁਰ ਕੀ ਬਾਣੀ ਨਾਲ ਇਹਦਾ ਸੰਪਰਕ ਹੁੰਦਾ। ਜਦ ਇਹਨੂੰ ਗਿਆਨ ਦਰਗਾਹ ਚੋਂ ਮਿਲਦਾ ਨਾ, ਜਿਹਨੇ ਸ੍ਰਿਸ਼ਟੀ ਸਾਜੀ ਹੈ, ਹੁਕਮ ਨਾਲ ਇਹਦੀ ਰਾਬਤਾ ਕਾਇਮ ਹੋ ਜਾਂਦਾ। ਹੁਕਮ ਦੇ ਨਾਲ ਰਾਬਤਾ, ਹੁਕਮ ਨਾਲ ਇਹਦਾ ਰਾਬਤਾ ਕਾਇਮ ਹੁੰਦਾ। ਜੋ ਇਹਨੂੰ ਚਾਹੀਦਾ ਗਿਆਨ ਉਧਰੋਂ ਧੁਰੋਂ ਮਿਲਦਾ ਰਹਿੰਦਾ। ਇਹ ਫਿਰ ਬੁਲਾਇਆ ਬੋਲਦਾ। ਸਾਰੀ ਬਾਣੀ ਬੁਲਾਏ ਤੇ ਬੋਲੇ ਹੋਈ ਹੈ। ਉਹ ਗੱਲਾਂ ਦੱਸੀਆਂ ਨੇ ਜਿਹੜੀਆਂ ਇਹਦੇ ਜਨਮ ਤੋਂ ਪਹਿਲਾਂ ਨੇ, ਜਿਹੜੀਆਂ ਸਾਨੂੰ ਪਤਾ ਨਹੀਂ। ਗੁਰਬਾਣੀ ਨੇ ਕਿਵੇਂ ਦੱਸਦੀਆਂ ਬੋਲਾਂ, ਭਗਤਾਂ ਨੇ ਕਿਵੇਂ ਦੱਸਦੀਆਂ ਬੋਲਾਂ, ਕਿਉਂਕਿ ਭਗਤਾਂ ਨੇ ਨਹੀਂ ਦੱਸੀਆਂ, ਭਗਤਾਂ ਦੇ ਮੂੰਹੋਂ ਕਢਾਈਆਂ ਗਈਆਂ ਨੇ, ਉਹਨਾਂ ਨੇ ਆਪ ਕਿਹਾ। ਇਸ ਗੁਰਬਾਣੀ ਨੂੰ ਸੱਤ ਸੱਤ ਕਰਕੇ ਮੰਨੋ ਗੁਰ ਸਿੱਖੋ, ਕਰਤਾ ਮੁਖੋਂ ਆਪ, ਕਰਤਾ ਆਪ ਮੁਖੋਂ ਕਢਾਏ, ਕਿਸੇ ਦੇ ਵੀ ਮੁਖੋਂ ਕਢਾ ਸਕਦਾ। ਗੁਰਬਾਣੀ ਕਿਹੜਾ ਇੱਕ ਦੀ ਹੈ ਇੱਥੇ, ਭੱਟ ਵੀ ਵਿੱਚੇ ਨੇ, ਉਹੀ ਗੱਲ ਉਹਨਾਂ ਦੇ ਮੁਖੋਂ ਵੀ ਆਪ ਕਢਾਈ ਹੈ। ਸਿੱਖਾਂ ਨੂੰ ਜਿਹੜਾ ਵਿਸ਼ਵਾਸ ਹੈ ਉਹ ਹੋਰੇ ਕਿਵੇਂ ਦਾ ਹੁਣ ਭੱਟਾਂ ਨੂੰ ਨਹੀਂ ਇਹ ਸਮਝਣਗੇ ਕਦੇ ਵੀ ਵੀ ਭੱਟਾਂ ਦੀ ਅਵਸਥਾ ਗੁਰੂ ਵਾਲੀ ਹੋਈ ਹੈ ਜਾਂ ਭਗਤਾਂ ਵਾਲੀ ਹੈ, ਨਹੀਂ ਸਮਝ ਸਕਦੇ, ਕਿਉਂਕਿ ਇਹਨਾਂ ਨੂੰ ਗੁਰਬਾਣੀ ਤੇ ਜੋ ਸਮਝੇ ਨਹੀਂ ਹੈ, ਨਾ ਗੁਰਬਾਣੀ ਦੀ ਸਮਝ ਹੈ, ਨਾ ਗੁਰਬਾਣੀ ਤੇ ਭਰੋਸਾ, ਭਰੋਸਾ ਵੀ ਹੈ ਨਹੀਂ। ਸਮਝ ਤਾਂ ਗੁਰਬਾਣੀ ਦੀ ਉਦੋਂ ਆਉਣੀ ਹੈ ਜਾਂ ਤੇ ਭਰੋਸਾ ਹੋ ਜਾਣਾ ਵੀ ਸੱਚ ਹੈ। ਜੇ ਭਰੋਸਾ ਹੀ ਨਹੀਂ, ਇਹਦੀ ਸਮਝ ਆਉਣੀ ਹੋਈ ਨਹੀਂ, ਭਰੋਸੇ ਬਿਨਾਂ ਨਹੀਂ ਸਮਝ ਆਉਣੀ। Aad Sach, ਸ੍ਰਿਸ਼ਟੀ ਦਾ ਆਦਿ ਕੀ ਹੈ? ਸੱਚ ਆਪ ਹੈ ਸੱਚ ਹੋ, ਉਹ ਆਪ ਹੀ ਸ੍ਰਿਸ਼ਟੀ ਦਾ ਆਦਿ ਹੈ ਜਿਹੜਾ ਇੱਕ ਹੈ। ਸੱਚ ਹੁੰਦਾ ਹੀ ਇੱਕ ਹੈ, ਸੱਚ ਦੋ ਹੁੰਦੇ ਹੀ ਨਹੀਂ, ਸੱਚ ਹੁੰਦਾ ਹੀ ਇੱਕ ਹੈ। ਸੱਚ ਕਿਉਂ ਹੈ? ਸੱਚ ਇੱਕ ਹੁੰਦਾ। ਝੂਠ ਦੀਆਂ ਬੜੀਆਂ ਵੈਰਾਈਟੀਆਂ ਨੇ, ਝੂਠ ਚ ਅਨੇਕਤਾ ਹੈਗੀ ਹੈ, ਸੱਚ ਚ ਕੋਈ ਅਨੇਕਤਾ ਨਹੀਂ ਹੈ। ਜਿੱਥੇ ਥੋੜਾ ਜਿਹਾ ਵੀ ਝੂਠ ਹੈ ਉਹ ਝੂਠ ਹੈ। ਸੱਚ ਦਾਗੀ ਹੁੰਦਾ ਹੀ ਨਹੀਂ, ਦਾਗੀ ਹੋਇਆ ਸੱਚ ਸੱਚ ਰਹਿੰਦਾ ਹੀ ਨਹੀਂ। ਮੈਲਾ ਕਦੇ ਨਾ ਹੋਵੇ ਨਾ ਲੱਗੇ ਦਾਗਾ, ਨਾ ਇਹ ਮੈਲਾ ਹੁੰਦਾ ਨਾ ਇਹਨੂੰ ਦਾਗ ਲੱਗਦਾ। ਜੇ ਮੈਲਾ ਹੋ ਜਾਏ ਸੱਚ ਹੈ ਨਹੀਂ, ਜੇ ਦਾਗ ਲੱਗ ਜਾਏ ਸੱਚ ਹੈ ਨਹੀਂ, ਫਿਰ ਝੂਠਾ ਗਿਣਿਆ ਜਾਊਗਾ। ਝੂਠੇ ਆਵੇ ਠਬਰ ਨਾ ਪਾਵੇ। ਝੂਠੇ ਆਉਂਦੇ ਨੇ ਸੰਸਾਰ 'ਚ, ਟਿਕਦੇ ਨਹੀਂ ਹੈ, ਟਿਕਾਣਾ ਨਹੀਂ ਕਰਦੇ, ਭਟਕਦੇ ਰਹਿੰਦੇ ਨੇ। ਜੁਗ ਆਦ ਸੱਚ, ਜੁਗ ਕੀ ਹੈ? ਆਦ ਸੱਚ ਕੀ ਹੈ? ਪਹਿਲਾਂ ਆਦ ਸੱਚ, ਆਦ ਸੱਚ ਜ਼ਿਆਦਾ ਜੁਗ ਕੋਈ ਨਹੀਂ ਲੱਗਿਆ ਹੋਇਆ ਨਾਲ, ਸਮਾਂ ਨਹੀਂ ਹੈ। ਜਦੋਂ ਆਦ ਸੱਚ ਆ ਉਦੋਂ ਟਾਈਮ ਨਹੀਂ ਹੈ, ਸਮਾਂ ਨਹੀਂ ਹੈ, ਕਾਲ ਨਹੀਂ ਹੈ। ਉਦੋਂ ਕੀ ਹੈ? ਉਦੋਂ ਅਰਬਦ ਨਰਬਦ ਧੰਦੂਕਾਰ ਹੈ, ਕੋਈ ਜਨਮ ਹੀ ਨਹੀਂ ਹੈ ਕਿਸੇ ਦਾ। ਸੱਚ ਹੈ, ਜੂਨ ਕੋਈ ਹੈ ਨਹੀਂ, ਹੁਕਮ ਹੈ ਨਹੀਂ, ਉਦੋਂ ਹੁਕਮ ਦੀ ਲੋੜ ਹੀ ਨਹੀਂ। ਹੁਕਮ ਦੇ ਕਰਾਉਣਾ ਕੀ ਹੈ ਉਦੋਂ? ਹੁਕਮ ਦਾ ਜੀਆਂ ਨੂੰ ਪਾਲਣ ਖਾਤਰ, ਪੈਦਾ ਕਰਨ ਖਾਤਰ, ਸੰਘਾਰ ਕਰਨ ਖਾਤਰ ਲੋੜ ਹੈ ਹੁਕਮ ਦੀ। ਜੇ ਸ੍ਰਿਸ਼ਟੀ ਹੀ ਨਹੀਂ ਪੈਦਾ ਕਰਨੀ ਉਹ ਨਹੀਂ, ਕੀਤੀ ਉਹ ਨਹੀਂ, ਸੱਚ ਹੈਗਾ ਪਰ ਉਦੋਂ ਜੇ ਸੱਚ ਹੈਗਾ ਸ੍ਰਿਸ਼ਟੀ ਤਾਂ ਹੀ ਪੈਦਾ ਹੋਈ। ਸੱਚ ਆਪ ਹੈਗਾ ਆਦ ਵਿੱਚ, ਸੱਚ ਹੈਗਾ, ਜੋਤ ਹੈਗੀ, ਸ੍ਰਿਸ਼ਟੀ ਹੈ। ਮਾਇਆ ਕਿੱਥੇ ਹੈ ਫਿਰ? ਮਾਇਆ ਉਹਦੇ ਵਿੱਚ ਸਮਾਈ ਹੋਈ ਹੈ। ਮਾਇਆ ਉਹਦੇ ਵਿੱਚ ਸਮਾਈ ਹੋਈ ਹੈ। ਮਾਇਆ ਬ੍ਰਹਮ ਰਵੈ ਸਦ ਸੰਗ, ਹਮੇਸ਼ਾ ਸੰਗੇ ਰਹਿੰਦੇ ਨੇ। ਮਾਇਆ ਕਿਤੋਂ ਆਈ ਨਹੀਂ ਹੈ। ਅੰਬਰ ਉਹਦਾ ਪੀਤਾ ਹੋਇਆ ਸੀ, ਉਹਦੇ ਵਿੱਚੋਂ ਆਪਣੇ ਵਿੱਚੋਂ ਹੀ ਕੱਢਿਆ ਜੋ ਕੱਢਿਆ, ਉਹਦੇ ਵਿੱਚ ਸਮਾਈ ਹੋਈ ਸੀ ਮਾਇਆ। ਜੁਗ ਆਦ ਸੱਚ। ਜੁਗ ਕਿਹਨੇ ਪੈਦਾ ਕੀਤੇ ਨੇ? ਜੁਗ ਦਾ ਮਤਲਬ ਸਮਾਂ, ਸਮੇਂ ਦਾ ਮਤਲਬ ਕਾਲ। ਕਾਲ ਕਿਹਨੇ ਪੈਦਾ ਕੀਤਾ? ਸੱਚ ਨੇ। ਸੱਚ ਕੀ ਹੋਇਆ ਫਿਰ? ਸੱਚ ਅਕਾਲ ਹੈ। ਸੱਚ ਅਕਾਲ ਹੈ, ਹੁਕਮ ਕਾਲ ਹੈ। ਹੁਕਮ ਔਰ ਹਾਕਮ ਦਾ ਇੰਨਾ ਹੀ ਫਰਕ ਹੈ। ਹਾਕਮ ਅਕਾਲ ਹੈ, ਉਹਦਾ ਹੁਕਮ ਕਾਲ ਹੈ। ਉਹਦੇ ਹੱਥ ਵਾਲਾ ਖੰਡਾ ਸਾਰਿਆਂ ਦਾ ਕਾਲ ਹੈ, ਹੁਕਮ ਖੰਡਾ, ਖੰਡਾ ਹੁਕਮ ਨੂੰ ਕਹਿੰਦੇ ਨੇ। ਫਿਰ ਤੁਮੇ ਖੰਡਾ ਸਾਜ ਕੇ ਜਬ ਸਭ ਸਹਿਸਾਰ ਸੰਸਾਰ ਬਾਅਦ ਪੈਦਾ ਕੀਤਾ। ਪਹਿਲਾ ਹੁਕਮ ਰੂਪੀ ਖੰਡਾ ਸੱਚ। ਹੁਕਮ ਦੋ ਪ੍ਰਕਾਰ ਦਾ, ਦੋ ਪ੍ਰਕਾਰ ਦਾ, ਜੰਮਣਾ ਔਰ ਮਰਨਾ। ਮਾਰਨ ਵਾਲਾ ਆਪਾ ਵਿਰੋਧੀ ਹੈ, ਜੰਮਣ ਵਾਲਾ ਔਰ ਮਾਰਨ ਵਾਲਾ, ਪੈਦਾ ਕਰਨ ਵਾਲਾ, ਸੰਘਾਰ ਕਰਨ ਵਾਲਾ ਆਪਾ ਵਿਰੋਧੀ ਗੱਲਾਂ ਨੇ। ਦੋ ਧਾਰਾਂ ਹੋ ਗਈਆਂ, ਇੱਕ ਧਾਰ ਦਾ ਮੂੰਹ ਉਧਰ ਨੂੰ, ਇੱਕ ਦਾ ਉਧਰ ਨੂੰ। ਖੰਡਾ ਜਦ ਕਿਹਾ ਦਸਮ ਪਾਤਸ਼ਾਹ ਨੇ, ਉਹਦਾ ਮਤਲਬ ਹੁਕਮ ਹੈ। ਦੋ ਧਾਰਾਂ ਨੇ ਉਹਦੀਆਂ। ਇੱਥੇ ਖੰਡਾ ਕੀ ਹੈ? ਸਾਡੇ ਹਿਰਦੇ ਵਿੱਚ ਜਿਹੜੀ ਦੁਚਿੱਤੀ ਹੈ ਉਹ ਵੀ ਖੰਡਾ ਹੀ ਹੈ। ਹੁਕਮ ਕੀ ਹੈ? ਮਨ ਭਾਵ ਦੇ ਇੱਕ ਤਾਂ ਉਹ ਹੁਕਮ ਮਨ ਦੇ ਹੁਕਮ, ਇੱਕ ਦੂਆ ਹੁਕਮ ਹੈ ਚਿੱਤ ਦਾ ਜਿਹੜਾ ਦਰਗਾਹੀ ਹੁਕਮ ਹੈ। ਇੱਕ ਸੱਚਾ ਹੁਕਮ ਹੈ, ਇੱਕ ਮਨ ਮਰਜ਼ੀ ਦਾ ਹੁਕਮ। ਸਾਰੇ ਹਿਰਦੇ 'ਚ ਦੋ ਤਰ੍ਹਾਂ ਦੇ ਹੁਕਮ ਨੇ। ਦੁਚਿੱਤੀ ਉੱਥੋਂ ਹੀ ਬਣਦੀ ਹੈ। ਆ ਕਰਾਂ ਕਿ ਨਾ ਕਰਾਂ, ਇਧਰ ਨੂੰ ਜਾਵਾਂ ਕਿ ਨਾ ਜਾਵਾਂ, ਇਹਨੂੰ ਆ ਚੀਜ਼ ਦਵਾਂ ਕਿ ਨਾ ਦਵਾਂ। ਆਦ ਸੱਚ ਹੈ ਅਕਾਲ, ਕਾਲ ਹੈ ਨਹੀਂ ਉਹਨੂੰ। ਕਾਲ ਉਹਨੇ ਪੈਦਾ ਕੀਤਾ, ਕਾਲ ਪੈਦਾ ਕੀਤਾ ਜੁਗ ਆਦ ਸੱਚ, ਜੁਗ ਸਮਾਂ, ਸੱਚ ਨੇ ਪੈਦਾ ਕੀਤਾ ਸਮੇਂ ਦਾ ਮੁੱਢ, ਸਮੇਂ ਦਾ ਆਦ। ਸਮਾਂ ਕਦ ਤੋਂ ਪੈਦਾ ਹੋਇਆ, ਕਿਵੇਂ ਪੈਦਾ ਹੋਇਆ? ਜਦ ਮੈਟਰ ਪੈਦਾ ਹੋਈ ਸਮਾਂ ਉਦੋਂ ਤੋਂ ਹੀ ਮੰਨਿਆ ਜਾਊਗਾ। ਜਦ ਸਾਚੇ ਤੋਂ ਪਵਨਾ ਪਿਆ ਸਮਾਂ ਉਦੋਂ ਹੀ ਮੰਨਿਆ ਜਾਊ, ਕਿਉਂਕਿ ਸਮਾਂ ਲਾਗੂ ਹੀ ਮੈਟਰ ਤੇ ਹੁੰਦਾ। ਸਮੇਂ ਦਾ ਨਾਪ ਤੋਲ ਮੈਟਰ ਤੋਂ ਹੈ। ਕੋਈ ਚੀਜ਼ ਕਿੰਨੀ ਪੁਰਾਣੀ ਹੈ ਮੈਟਰ ਤੋਂ ਹੀ ਪਤਾ ਲੱਗਦਾ। ਜੋਤ ਨੂੰ ਨਹੀਂ ਕੋਈ ਕਿੰਨੀ ਪੁਰਾਣੀ ਕਹਿ ਸਕਦਾ। ਜੋਤ ਸੰਸਾਰ ਦੀ ਪਕੜ 'ਚ ਨਹੀਂ, ਸਾਇੰਸਦਾਨਾਂ ਦੀ ਪਕੜ 'ਚ ਨਹੀਂ। ਸੱਚ ਤਾਂ ਪੁਰਾਣਾ ਹੁੰਦਾ ਹੀ ਨਹੀਂ ਨਾ, ਪੁਰਾਣਾ ਹੁੰਦਾ ਝੂਠ, ਮਾਇਆ। ਮਾਇਆ ਤੋਂ ਹੀ ਸਮੇਂ ਦਾ ਨਾਪ ਤੋਲ ਸ਼ੁਰੂ ਹੁੰਦਾ। ਸਮੇਂ ਦਾ ਪ੍ਰਭਾਵ ਮਾਇਆ ਤੇ ਹੈ, ਜੋਤ ਤੇ ਹੈ ਨਹੀਂ। ਇਸ ਕਰਕੇ ਜਦੋਂ ਜੋਤ ਹੈ ਜੋਤ ਸੀ, ਉਦੋਂ ਸਮਾਂ ਵੀ ਹੈ ਨਹੀਂ ਸੀ। ਨਾਪਦੇ ਕਾਹਦੇ ਨਾਲ ਸਮਾਂ? ਸਮਾਂ ਹੁੰਦਾ ਹੋਇਆ ਵੀ ਹੈ ਨਹੀਂ ਸੀ। ਇਹ ਨਹੀਂ ਸਮਾਂ ਹੈ ਨਹੀਂ ਸੀ, ਸਮਾਂ ਹੁੰਦਾ ਹੋਇਆ ਵੀ ਹੈ ਨਹੀਂ ਸੀ। ਕਿਉਂਕਿ ਅਰਬਦ ਨਰਬਦ ਵੀ ਕਹਿੰਦਾ ਧੰਦੂਕਾਰਾ, ਅਰਬਾਂ ਖਰਬਾਂ ਸਾਲਾਂ ਤੱਕ ਧੰਦੂਕਾਰਾ ਰਿਹਾ, ਅਰਬਾਂ ਖਰਬਾਂ ਯੁੱਗਾਂ ਤੱਕ ਧੰਦੂਕਾਰਾ ਰਿਹਾ, ਕਹਿ ਵੀ ਦਿੱਤਾ। ਪਰ ਉੱਥੇ ਘੜੀ ਨਾਪ ਨਹੀਂ ਸਕਦੀ ਸਮਾਂ। ਮਹੀਨੇ ਨਹੀਂ ਹੁੰਦੇ, ਦਿਨ ਨਹੀਂ ਹੁੰਦੇ, ਘੜੀਆਂ ਪਹਿਰਾਂ ਚੱਸੇ ਨਹੀਂ ਹੁੰਦੇ। ਇਹ ਨਹੀਂ, ਸਮਾਂ ਤਾਂ ਰਹੂਗਾ ਹੀ। ਸਮਾਂ ਗੁਪਤ ਹੁੰਦਾ ਹੈ, ਪ੍ਰਗਟ ਨਹੀਂ ਹੁੰਦਾ। ਸਮਾਂ ਗੁਪਤ ਹੁੰਦਾ, ਪ੍ਰਗਟ ਨਹੀਂ ਹੁੰਦਾ। ਪ੍ਰਗਟ ਕੀਤਾ ਨਹੀਂ ਜਾ ਸਕਦਾ ਸਮਾਂ। ਕਹਿੰਦਾ ਚੰਦ ਸੂਰਜ ਨਹੀਂ ਹੁੰਦੇ, ਸਮਾਂ ਕਦੇ ਨਾ ਹੋਊਗਾ। ਕਿਹੋ ਜਿਹੀ ਅਵਸਥਾ ਹੁੰਦੀ? ਜਿਵੇਂ ਇੱਕ ਬੇਹੋਸ਼ ਆਦਮੀ ਵਾਸਤੇ ਸਮਾਂ ਨਹੀਂ ਨਾ ਹੁੰਦਾ। ਬੇਹੋਸ਼ ਪਿਆ 10 ਸਾਲ ਬਾਅਦ ਉੱਠੇ, ਉਹਨੂੰ ਐ ਲੱਗੂ ਮੈਂ ਹੁਣੇ ਉੱਠਿਆ। 10 ਸਾਲ ਕੱਢ ਲਾਂਗੇ ਉਹਨੂੰ ਕੋਈ ਪਤਾ ਨਹੀਂ। ਸੁੱਤੇ ਹੋਏ ਵਾਸਤੇ ਸੁੱਤੇ ਦਾ ਜਿਹੜਾ ਸਮਾਂ ਉਹ ਨਹੀਂ ਹੁੰਦਾ। ਐਵੇਂ ਸੁੰਨ ਸਮਾਧ ਵੇਲੇ ਦਾ ਸਮਾਂ ਨਹੀਂ ਹੁੰਦਾ ਆਤਮਾ ਦਾ। ਜਿੰਨਾ ਚਿਰ ਆਤਮਾ ਸੁੰਨ ਸਮਾਧ ਦਾ ਸਮਾਂ ਨਹੀਂ ਹੁੰਦਾ। ਸਮੇਂ ਨੂੰ ਧਿਆਨ ਹੈ ਨਹੀਂ, ਧਿਆਨ ਹੈ ਅੰਤਰਮੁਖੀ ਹੈ। ਸੁੱਤੇ ਹੋਏ ਦਾ ਵੀ ਧਿਆਨ ਅੰਤਰਮੁਖੀ ਹੁੰਦਾ ਹੈ। ਜੇ ਅੰਤਰਮੁਖੀ ਹੋ ਜਾਂਦੀ ਹੈ ਜੋ, ਤੇ ਸਮਾਂ ਨਹੀਂ ਹੁੰਦਾ, ਇਹਦੇ ਵਾਸਤੇ ਸਮਾਂ ਨਹੀਂ ਹੁੰਦਾ। ਸਮਾਂ ਤਾਂ ਧਿਆਨ ਨਾਲ ਹੈ। ਧਿਆਨ ਦੇ ਨਾਲ ਪਤਾ ਨਹੀਂ ਲੱਗਿਆ 4 ਘੰਟੇ ਕਿਵੇਂ ਲੰਘੇ, ਧਿਆਨ ਨਹੀਂ ਸੀ ਨਾ। ਪਲੇਟਫਾਰਮ ਤੇ 5 ਮਿੰਟ ਗੱਡੀ ਲੇਟ ਹੋ ਜਾ, ਔਖੇ ਹੋ ਜਾਂਦਾ ਖੜਨਾ। ਧਿਆਨ ਹੈ ਗੱਡੀ 'ਚ, ਛੇਤੀ ਆਵੇ।
ਸਮੇਂ ਦਾ ਧਿਆਨ ਨਾਲ ਸਮਾਂ, ਧਿਆਨ ਨਾਲ ਲੰਬਾ ਹੋ ਜਾਂਦਾ, ਬੇਧਿਆਨੀ ਚ ਰਹਿੰਦਾ ਨਹੀਂ ਸਮਾਂ। ਜੁਗ ਆਦ ਸੱਚ, ਜੁਗ ਹੈ ਜਿਹੜਾ ਸਮਾਂ, ਇਹਦਾ ਆਦ ਕੌਣ ਹੈ? ਸਮੇਂ ਨੂੰ ਕਿਹਨੇ ਪੈਦਾ ਕੀਤਾ? ਹੁਕਮ ਨੂੰ ਕਿਹਨੇ ਪੈਦਾ ਕੀਤਾ? ਕਾਲ ਨੂੰ ਕਿਹਨੇ ਪੈਦਾ ਕੀਤਾ? ਸੱਚ ਨੇ। ਫਿਰ ਸੱਚ ਕੀ ਹੋਇਆ ਆਪ? ਸੱਚ ਹੋਇਆ ਅਕਾਲ, ਕਾਲ ਤੋਂ ਪਰੇ, ਕਾਲ ਤੋਂ ਉੱਪਰ। ਕਾਲ ਤੋਂ ਉੱਪਰ ਕੀ ਹੈ? ਅਕਾਲ। ਤਾਂ ਹੀ ਕਿਹਾ ਕਾਲ ਅਕਾਲ ਖਸਮ ਕਾ ਕੀਆ। ਕਾਲ ਹੈ ਅਕਾਲ ਖਸਮ ਦਾ ਕੀਤਾ ਹੋਇਆ, ਪੈਦਾ ਕੀਤਾ ਹੋਇਆ। ਪੜ੍ਹਦੇ ਕੀ ਨੇ? ਕੌਮਾ ਨਹੀਂ ਲਾ ਕੇ ਪੜ੍ਹਦੇ ਵਿਦਵਾਨ। ਕਾਲ ਅਕਾਲ ਖਸਮ ਕਾ ਕੀਆ। ਉਹ ਕੀਆ ਕੀਏ ਨਹੀਂ ਹੈਗਾ। ਜੇ ਦੋ ਹੁੰਦਾ ਫਿਰ ਕੀਏ ਹੁੰਦਾ, ਜੇ ਦੋ ਇਕੱਠੇ ਹੁੰਦਾ ਨਾ ਫਿਰ ਕੀਏ ਹੁੰਦਾ, ਕੀਆ ਕਾਹਦੇ ਹੁੰਦਾ? ਐਨੇ ਇਹਨਾਂ ਕੋਲ ਬੁੱਧੀ ਨਹੀਂ ਹੁੰਦੀ, ਐਨੀ ਅਕਲ ਨਹੀਂ ਹੁੰਦੀ ਇਹਨਾਂ ਨੂੰ, ਐਨਾ ਧਿਆਨ ਨਹੀਂ ਦਿੰਦੇ। ਅਕਲ ਤੇ ਬਿਨਾਂ ਧਿਆਨ ਨਹੀਂ ਨਾ ਦਿੰਦਾ ਆਦਮੀ। ਇੱਥੇ ਉਲਝੇ ਪਏ ਨੇ ਜਦੋਂ ਵਿਦਵਾਨ ਟੀਕੇਕਾਰ ਇੱਥੇ ਉਲਝੇ ਪਏ ਨੇ, ਗੱਲਾਂ ਕਰਦੇ ਨੇ ਬੜਬੜੀ, ਸੈਂਕੜੇ ਗੱਲਾਂ ਨੇ ਜਿਹਦਾ ਪਤਾ ਹੀ ਨਹੀਂ ਹੈ ਇਹਨਾਂ ਨੂੰ ਅਰਥਾਂ ਦਾ। ਸੈਂਕੜੇ ਗਲਤੀਆਂ ਬੇਮਤਲਬ ਦੀਆਂ ਹੀ ਨੇ ਵਿਦਵਾਨਾਂ ਕੋਲ, ਬੜੇ ਆਕੜੇ ਫਿਰਦੇ ਨੇ ਜਿਹੜੇ। ਔਰ ਮਾਮੂਲੀ ਮਾਮੂਲੀ ਗੱਲ ਧਿਆਨ, ਮਾਮੂਲੀ ਧਿਆਨ ਨਾਲ ਜਿਹਨਾਂ ਦਾ ਹੱਲ ਹੋ ਜਾਂਦਾ। ਸੈਂਕੜੇ ਗਲਤੀਆਂ ਤਾਂ ਇਹੋ ਜਿਹੀਆਂ ਨੇ। ਕੁਝ ਗਲਤੀਆਂ ਐਸੀਆਂ ਨੇ ਜਿਹੜੀਆਂ ਇਹਨਾਂ ਦੇ ਵੱਸ ਦੀਆਂ ਨਹੀਂ ਹਨ, ਕੁਝ ਆਦਤਾਂ ਨੇ ਉਹ ਤਾਂ ਇਹਨਾਂ ਦੇ ਵੱਸ ਦੀਆਂ ਹੀ ਨਹੀਂ ਹਨ। ਚਲੋ ਉਹ ਤਾਂ ਮੰਨ ਲੈਂਦੇ ਜਿਹੜੀ ਵੱਸ ਦੀ ਨਹੀਂ, ਆਹ ਤਾਂ ਕੋਈ ਗੱਲ ਨਹੀਂ ਸੀ। ਹਾਂਜੀ, ਜੁਗਾਦ ਸੱਚ ਹੈ ਵੀ ਸੱਚ, ਗੱਲ ਸੱਚ ਦੀ ਚੱਲਦੀ ਹੈ। ਸੱਚ ਹੁਣ ਵੀ ਹੈਗਾ, ਸੱਚ ਹਮੇਸ਼ਾ ਰਹਿੰਦਾ। ਇਸ ਕਰਕੇ ਸੱਚ ਹੀ ਪਰਮੇਸ਼ਰ ਨੂੰ ਸੱਚ ਮੰਨਿਆ, ਹੁਣ ਵੀ ਹੈਗਾ। ਸੱਚ ਦਾ ਮਤਲਬ ਹੁੰਦਾ ਜਿਹੜਾ ਹਮੇਸ਼ਾ ਰਹੇ, ਚਾਰਾਂ ਯੁੱਗਾਂ 'ਚ ਰਹਿੰਦਾ ਜਿਹੜਾ। ਤਿੰਨ ਯੁੱਗ ਤਾਂ ਜਿੰਨਾ ਚਿਰ ਮਾਇਆ ਓਨਾ ਚਿਰ ਹੁੰਦੇ ਨੇ, ਚੌਥਾ ਹਮੇਸ਼ਾ ਰਹਿੰਦਾ। ਜਦੋਂ ਰਚਨਾ ਹੁੰਦੀ ਹੈ ਸੱਚ ਉਦੋਂ ਵੀ ਰਹਿੰਦਾ, ਰਚਨਾ ਤੋਂ ਬਾਅਦ ਵੀ ਰਹਿੰਦਾ, ਰਚਨਾ ਤੋਂ ਪਹਿਲਾਂ ਵੀ ਹੁੰਦਾ। ਕਹਿਣ ਦਾ ਮਤਲਬ ਇਹੀ ਹੈ, ਸੱਚ ਰਚਨਾ ਤੋਂ ਪਹਿਲਾਂ ਵੀ ਸੀ, ਰਚਨਾ ਵੀ ਸੱਚ ਨੇ ਰਚੀ ਹੈ, ਬਣਾਈ ਹੈ, ਕੀਤੀ ਹੈ, ਸਿਰਜੀ ਹੈ।
ਤੇ ਹੁਣ ਵੀ ਹੈਗਾ, ਰਚਨਾ ਦੇ ਦੌਰਾਨ ਵੀ ਉਸੇ ਦਾ ਕੰਟਰੋਲ ਹੈ, ਤੇ ਰਚਨਾ ਨਹੀਂ ਰਹੂਗੀ ਉਹ ਫਿਰ ਵੀ ਰਹੂ। ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਨਾਨਕ ਕਹਿੰਦਾ ਰਹੂਗਾ ਵੀ ਉਹ। ਇਹ ਗੱਲ ਨਾਨਕ ਕਿਵੇਂ ਕਹਿ ਸਕਦਾ ਰਹੂਗਾ ਵੀ? ਇਹ ਕਿਵੇਂ ਕਹਿ ਸਕਦਾ? ਇਹ ਕਹਾਈ ਹੈ ਤਾਂ ਕਹਿ। ਇੱਥੇ ਹੀ ਗੱਲ ਹੈ। ਸਵਾਲ ਪੈਦਾ ਹੁੰਦਾ ਨਾਨਕ ਨੂੰ ਕੀ ਅਥਾਰਟੀ ਹੈ ਕਹਿਣ ਦੀ ਰਹੂਗਾ ਵੀ? ਨਾਨਕ ਨੇ ਨਹੀਂ ਕਹੀ ਆਪਣੇ ਕੋਲ, ਕਿਸੇ ਭਗਤ ਨੇ ਨਹੀਂ ਕਹੀ ਇਹ ਗੱਲ। ਜਿਵੇਂ ਕਰਤੇ ਪੁਰਖ ਨੇ ਕਹਾ ਹੀ ਕਹਿ। ਜਦੋਂ ਮੈਂ ਨਹੀਂ ਰਹਿਣਾ, ਮੇਰੇ ਪਿੱਛੋਂ ਕੀ ਹੋਣਾ, ਮੈਂ ਕਿਵੇਂ ਕਹਿ ਸਕਦਾ? ਜਿੱਥੇ ਕੁਛ ਇਹੋ ਜਿਹੀ ਗੱਲ ਸੀ ਉੱਥੇ ਕਹਿ ਦਿੱਤੀ ਕਿ ਗੁਰਬਾਣੀ ਅਸੀਂ ਰਚੀ ਹੈ, ਬੋਲੀ ਹੈ, ਅਸੀਂ ਨਹੀਂ ਬੋਲੀ, ਜਿਵੇਂ ਬੁਲਾਈ ਹੈ ਬੋਲੀ ਹੈ। ਕੱਲਾ ਕੱਲਾ ਅੱਖਰ ਜਿਵੇਂ ਹੁਕਮ ਹੋਇਆ ਪਾਇਆ, ਜੇ ਫਰਮਾਏ ਤੇ ਪਾਏ, ਜੇਤਾ ਕੀਤਾ ਤੇਤਾ ਨਾ, ਸਾਰਾ ਨਾਮ ਦੀ ਹੁਕਮ ਦੀ ਕਿਰਤ ਹੈ। ਅਸੀਂ ਤਾਂ ਜੋ ਹੁਕਮ ਹੋਇਆ ਬੋਲ ਦਿੱਤਾ, ਜਿਵੇਂ ਅੱਖਰ ਉਹਨੇ ਕਹੇ ਪਾ ਦਿੱਤੇ। ਇਸ ਕਰਕੇ ਸਾਡੀ ਜ਼ਿੰਮੇਵਾਰੀ ਨਹੀਂ, ਅਸੀਂ ਚਲੇ ਜਾਣਾ ਬਾਅਦ ਦੇ ਵਿੱਚ, ਤੁਸੀਂ ਜਾਣੋ ਅੱਖਰ ਜਾਣੋ। ਇੱਥੇ ਕਹਿਤਾ, ਇੱਥੇ ਕਹਿਤਾ, ਇੱਥੇ ਆਪਣੇ ਨਾਲ ਰਿਲੇਟਡ ਉਹਨਾਂ ਨਾਲ ਗੱਲ ਉਹਨਾਂ ਨਾਲ ਆਪਣੇ ਨਾਲ ਰਿਲੇਟਡ ਹੈ। ਉੱਥੇ ਸੱਚ ਨਾਲ ਰਿਲੇਟਡ ਹੈ, ਉਹਨਾਂ ਨਾਲ ਰਿਲੇਟਡ ਹੈ ਨਹੀਂ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹ ਤਾਂ ਸੱਚ ਨਾਲ ਕਰ ਪਰਮੇਸ਼ਰ ਨਾਲ ਰਿਲੇਟਡ ਹੈ ਗੱਲ। ਗੁਰਬਾਣੀ ਦੀ ਰਚਨਾ ਆਪਣੇ ਨਾਲ, ਨਾਨਕ ਨਾਲ ਰਿਲੇਟਡ ਹੈ, ਤਾਂ ਕਹੀਏ ਗੱਲ। ਸਾਡੀ ਜ਼ਿੰਮੇਵਾਰੀ ਨਹੀਂ ਹੈ ਪਰਮੇਸ਼ਰ ਨਾਲ ਮਿਲਾਉਣਾ। ਕੱਲ ਨੂੰ ਕਹੋ ਅਸੀਂ ਨਾਨਕ ਅੱਗੇ ਹੀ ਅਰਦਾਸ ਕਰੀ ਜਾਂਦੇ ਹਾਂ, ਇਹੀ ਹਟਾਏ ਸੀ ਵੀ ਸਾਡੇ ਪਿੱਛੇ ਨਾ ਪੈ ਜਾਓ, ਅਰਦਾਸ ਕਰੀ ਜਾਓ ਜਿਵੇਂ ਅਸੀਂ ਕਰਦੇ ਹਾਂ। ਇਹ ਅੱਖਰਾਂ ਨੂੰ ਖੋਜ ਲਿਓ, ਇਹਨਾਂ ਦੇ ਜੁੰਮੇ ਹੈ ਸਿਰ ਸੰਜੋਗ, ਇਹਨਾਂ ਦੇ ਸਿਰ ਹੈ ਜੁੰਮੇ, ਸਿਰ ਦਾ ਮਤਲਬ ਅੱਖਰਾਂ ਸਿਰ, ਅੱਖਰਾਂ ਦੇ ਜੁੰਮੇ ਹੈ ਸੰਜੋਗ ਦਾ ਸੰਜੋਗ ਹੋਣਾ ਤੁਹਾਡਾ। ਅਸੀਂ ਇਹ ਵਿਖਿਆਨ ਕਰਤਾ ਅੱਖਰਾਂ 'ਚ, ਇਹਨੂੰ ਖੋਜ ਲਿਓ, ਸੰਜੋਗ ਹੋ ਜਾਊਗਾ ਸਮਝਣ ਨਾਲ, ਮੰਨਣ ਨਾਲ, ਕਮਾਉਣ ਨਾਲ। ਜੇ ਨਾਨਕ ਦੀ ਅਰਦਾਸ ਕਰੀ ਜਾਓ ਫਿਰ ਨਹੀਂ ਹੋਣਾ। ਅਸੀਂ ਉਹੀ ਕਰੀ ਜਾਂਦੇ ਹਾਂ, ਜਿਹੜੀ ਗੱਲ ਤੇ ਹਟਾਏ ਤੇ ਕਰਦੇ ਉਹੀ।